ਉਹ ਕਹਿੰਦਾ ਮੈਂ ਤੁਹਾਡੇ ਪੈਸੇ ਦੁੱਗਣੇ ਕਰ ਦੂੰਗਾ। ਕੋਈ ਬਾਬਾ ਪੈਸੇ ਦੁੱਗਣੇ ਨਹੀਂ ਕਰ ਸਕਦਾ ਭਰਾਵੋ। ਕੋਈ ਬਾਬਾ ਕਹਿੰਦਾ ਕਿ ਸੌ ਦਾ ਨੋਟ ਲੈ ਕੇ ਆਓ। ਆ ਲੈ ਬਾਬਾ। ਕਹਿੰਦਾ ਮੈਂ ਦੋ ਸੌ ਰੁਪਇਆ ਬਣਾ ਦੂੰਗਾ। ਕੋਈ ਬਾਬਾ ਬਣਾ ਨਹੀਂ ਸਕਦਾ ਭਰਾਵੋ। ਚੌਵੀ ਸਾਲ ਦੀ ਉਮਰ ਤੱਕ ਬੰਦੇ ਨੂੰ ਖੁਰਾਕ ਲੱਗਦੀ ਆ, ਉਸ ਤੋਂ ਬਾਅਦ ਲੱਗਦੀ ਨਹੀਂ। ਤੀਹ ਸਾਲ ਦੀ ਉਮਰ ਤੱਕ ਬੰਦੇ ਨੂੰ ਅਕਲ ਆਉਂਦੀ ਆ, ਆ ਗਈ ਤਾਂ ਆ ਗਈ, ਉਸ ਤੋਂ ਬਾਅਦ ਆਉਂਦੀ ਨਹੀਂ। ਪੰਜਾਹ ਸਾਲ ਦੀ ਉਮਰ ਤੱਕ ਬੰਦਾ ਪੈਸੇ ਜੋੜਦੇ ਜੋੜਦੇ ਉਸ ਤੋਂ ਬਾਅਦ ਨਹੀਂ ਜੁੜਦੇ। ਤੇ ਹੁਣ ਬਾਬਾ ਕਹਿੰਦਾ ਮੈਂ ਹੁਣੇ ਤਜਰਬਾ ਦਿਖਾਉਣਾ, ਨੋਟ ਲੈ ਕੇ ਆਓ। ਲੈ ਬਾਬਾ, ਉਹਦੇ ਹੱਥ ਵਿੱਚ ਕੁੰਦਾ ਭਰਾਵੋ ਡੰਡਾ, ਡੰਡਾ ਇਹਦੇ ਉੱਤੇ ਲਾ ਕੇ ਉਹਨੇ ਦੂਰ ਚਲਾ ਕੇ ਮਾਰਿਆ, ਮੈਂ ਵੀ ਮਾਰਿਆ। ਐ ਫੜ ਕੇ ਨੋਟ ਜਦੋਂ ਐ ਕਰੂਗਾ, ਫਿਰ ਉਹਦੀ ਤਹਿ ਲਾਊਗਾ। ਉਹ ਪੁੱਛਦਾ, ਬੋਲ ਭਗਤਾ, ਕਿੰਨੀਆਂ ਤਿਹਾਂ ਲੱਗੀਆਂ? ਕਹਿੰਦਾ ਬਾਬਾ ਇੱਕ, ਹੁਣ ਦੋ, ਹੁਣ ਤਿੰਨ, ਹੁਣ ਚਾਰ, ਹੁਣ ਪੰਜ। ਕਹਿੰਦਾ ਪੰਜਾ ਭਗਤਾ ਪੰਜ ਫੂਕਾਂ ਮਾਰ। ਸਾਡਾ ਬਾਪੂ ਅਨਪੜ੍ਹ ਸੀ, ਉਹਨੇ ਭਰਾਵੋ ਪੰਜ ਫੂਕਾਂ ਮਾਰੀਆਂ, ਬਾਬੇ ਨੇ ਪੰਜੇ ਤਿਹਾਂ ਖੋਲ ਕੇ ਦਿਖਾਤੀਆਂ। ਲੈ ਨਿਗਾਹ ਰੱਖਿਓ ਭਰਾਵੋ, ਜਿਵੇਂ ਮੈਂ ਖੋਲੂੰਗਾ ਐਂ ਬਾਬਾ ਖੋਲੂਗਾ। ਬਾਬਾ ਕੀ ਕਹਿੰਦਾ? ਕਹਿੰਦਾ ਇੱਕ, ਦੋ, ਤਿੰਨ, ਚਾਰ, ਪੰਜ। ਹੁਣ ਇਹ ਨੋਟ ਬਣ ਕਿਵੇਂ ਗਿਆ, ਤੁਸੀਂ ਸਿੱਖੋ। ਇਹ ਨੋਟ ਉਹ ਜੋਗੀ ਬਾਬੇ ਦੇ ਕੋਲੇ ਹੁੰਦਾ, ਉਹਨਾਂ ਦੀ ਬਾਗੜੀ ਵਿੱਚ ਲੁਕੋਇਆ ਹੁੰਦਾ ਭਰਾਵੋ, ਮੇਰੇ ਬੈਗ ਵਿੱਚ ਲੁਕੋਇਆਗਾ। ਤੁਸੀਂ ਮੇਰੀ ਤਲਾਸ਼ੀ ਨਹੀਂ ਲੈਤੀ, ਇੰਨਾ ਕੁ ਫਰਕ ਆ। ਅਸੀਂ ਇਹਨਾਂ ਲੋਕਾਂ ਦੀ ਤਲਾਸ਼ੀ ਲੈਂਦੇ ਆ, ਪੁੱਛਦੇ ਆ ਬੋਲ ਕਰੇਗਾ ਕੀ? ਇਹ ਨੋਟ ਭਰਾਵੋ ਇੱਥੇ ਲੁਕੋਇਆ ਹੁੰਦਾ। ਦੇਖੋ, ਇਹ ਨੋਟ ਉਹਦੇ ਇੱਥੇ ਲੁਕੋਇਆ ਸੀ, ਉਹ ਅਦਲਾ ਬਦਲੀ ਕਰ ਗਿਆ। ਸਾਡਾ ਬਾਪੂ ਖੁਸ਼ ਹੋ ਗਿਆ, ਕਹਿੰਦਾ ਭਗਤਾ ਹਜੇ ਨਾ ਖੁਸ਼ ਹੋ, ਉਦੋਂ ਖੁਸ਼ ਹੋ ਜੀ ਜਦੋਂ ਮੈਂ ਤੇਰੇ ਪੈਸੇ ਦੁੱਗਣੇ ਕਰੂੰਗਾ। ਤੇਰੇ ਘਰੇ ਕਿੰਨੇ ਪੈਸੇ ਪਏ ਨੇ? ਕਹਿੰਦਾ ਬਾਬਾ ਜੀ ਗਰੀਬ ਬੰਦੇ ਆ, ਚਾਰ ਜੀ ਆ, ਐਤਕੀ ਜੀਰੀ ਲਾਈ ਆ, ਚਾਲੀ ਹਜ਼ਾਰ ਰੁਪਇਆ ਕਮਾ ਲਿਆ। ਕਹਿੰਦਾ ਦੁੱਗਣੇ ਕਰਦੇ ਆ? ਕਹਿੰਦਾ ਬਾਬਾ ਕਰ। ਕਹਿੰਦਾ ਚੱਕ ਕੇ ਲੈ ਕੇ ਆਓ। ਉਹਨੇ ਚਾਲੀ ਹਜ਼ਾਰ ਰੁਪਇਆ ਫੜ ਕੇ ਦੇ ਬੈਗ ਵਿੱਚ ਸਿੱਟ ਲਿਆ। ਕਹਿੰਦਾ ਭਗਤਾ ਕੋਈ ਰੰਗ ਕਾਲੇ ਦਾ ਕੱਪੜਾ ਹੈ ਘਰੇ? ਬਾਬਾ ਹੈਗੇ ਆ, ਲੈ ਕੇ ਆਓ। ਕਾਲੇ ਰੰਗ ਦੇ ਕੱਪੜੇ ਵਿੱਚ ਕੋਈ ਚੀਜ਼ ਨਹੀਂ ਦਿੰਦੀ। ਬਾਬੇ ਕੋਲੇ ਜਿਹੜੇ ਕਾਗਜ਼ ਕੱਟੇ ਆ, ਉਹਨੇ ਕਾਗਜ਼ ਬੰਨ੍ਹ ਕੇ ਦੇ ਦੇ, ਸੱਤ ਦੇਤੀਆਂ ਗੰਢਾਂ। ਕਹਿੰਦਾ ਪੇਟੀ ਟਰੰਕ ਦੇ ਵਿੱਚ ਜਾ ਕੇ ਰੱਖ ਦੋ, ਰਾਤ ਦੇ ਸੱਤ ਵਜੇ ਤੋਂ ਬਾਅਦ ਖੋਲ ਕੇ ਦੇਖ ਲਿਓ। ਰਾਤ ਦੇ ਸੱਤ ਵਜੇ ਤੋਂ ਪਹਿਲਾਂ ਪਹਿਲਾਂ ਬਾਬਾ ਪਿੰਡ ਚੋਂ ਭਾਜੂਗਾ। ਉਹ ਠੱਗੀ ਮਾਰ ਗਿਆ ਭਰਾਵੋ। ਐ ਨੋਟ ਰਹਿ ਗਿਆ ਇੱਥੇ, ਆ ਇੱਥੇ ਰਹਿ ਗਿਆ। ਡੰਡਾ ਚੱਕ ਲਿਆ, ਇਹਦੇ ਸੰਤ ਲੈ ਕੇ ਨਾ ਨੋਟ ਸਾਡੇ ਬਾਪੂ ਨੂੰ ਲੋਟ ਨਹੀਂ ਦਿਸਦਾ। ਕਹਿੰਦਾ ਭਗਤਾ ਡੰਡੇ 'ਚ ਬੜੀਆਂ ਕਰਾਮਾਤਾਂ ਨੇ, ਇੱਕ ਅਗਲੇ ਪਿੰਡ ਜਾ ਕੇ ਬਣਾ ਕੇ ਆਉਣਾ। ਐਂ ਗੱਲਾਂ ਕਰਦਾ ਕਰਦਾ ਬਾਬਾ ਲੰਘ ਗਿਆ। ਇਹ ਨੋਟ ਮੇਰੀ ਆ ਭਰਾਵੋ, ਅਸਲੀ ਨੋਟ ਆ। ਮੈਂ ਬੱਚਿਆਂ ਨੂੰ ਪੁੱਛਦਾ ਸਕੂਲਾਂ ਵਿੱਚ, ਬੱਚਿਓ ਅਸਲੀ ਨੋਟ ਦੀ ਨਿਸ਼ਾਨੀ ਕੀ ਆ? ਕਹਿੰਦੇ ਆ ਤਾਰ। ਅਸਲੀ ਨੋਟ ਦੀ ਆ ਨਿਸ਼ਾਨੀ ਆ ਭਰਾਵੋ। ਆ ਜਿਹੜਾ ਗਾਂਧੀ ਆ ਨਾ, ਇਹਨੂੰ ਤਿੰਨ ਵਾਰੀ ਕੰਧ ਤੇ ਦੱਬ ਕੇ ਮਾਰ ਕੇ ਦੇਖੋ। ਆ ਲਓ ਭਰਾਵੋ, ਇਹ ਨੋਟ ਅਸਲੀ ਆ। ਜੇ ਨਕਲੀ ਹੁੰਦਾ ਮਹਾਤਮਾ ਗਾਂਧੀ ਦੀਆਂ ਐਨਕਾਂ ਫੁੱਟ ਜਾਂਦੀਆਂ। ਇਹ ਨਿਸ਼ਾਨੀ। ਜਿਵੇਂ ਬਾਈ ਆ ਬਾਈ ਮੈਨੂੰ ਕੋਈ ਨੋਟ ਦੇਗਾ ਨਾ ਸੌ ਦਾ, ਇਹ ਨੋਟ ਹੁਣ ਮੈਂ ਕਰੂੰਗਾ ਕੀ? ਮੈਂ ਕਿਸੇ ਪ੍ਰਕਾਰ ਦਾ ਕੋਈ ਨਸ਼ਾ ਨਹੀਂ ਕਰਦਾ। ਮੇਰਾ ਸਰੀਰ ਭਰਾਵੋ ਡਾਕਟਰ ਨੂੰ ਦਾਨ ਕੀਤਾ। ਬਾਕੀ ਦੋ ਵਿਆਹ ਨੇ ਮੇਰੇ, ਤਿੰਨ ਮੇਰੇ ਕੁੜੀਆਂ ਨੇ, ਦੋ ਕੁੜੀਆਂ ਮੈਂ ਵਿਆਹਤੀਆਂ। ਇਹ ਤੇ ਮੈਂ ਕਾਪੀਆਂ ਪੈਨ ਲੈ ਕੇ ਸਕੂਲਾਂ 'ਚ ਬੱਚਿਆਂ ਨੂੰ ਮੁਫਤ ਵੰਡਣੇ ਆ। ਉਹ ਬੱਚਿਆਂ ਨੂੰ ਦੇਊਂਗਾ ਜਿਹੜੇ ਬੱਚੇ ਪੜ੍ਹਨ ਵਿੱਚ ਹੁਸ਼ਿਆਰ ਆ। ਮੈਂ ਸਵਾਲ ਬੋਲੂ, ਇਨਾਮ ਦੇਊਂਗਾ। ਆ ਮੇਰੇ ਬੈਗ ਵਿੱਚ ਕਾਪੀਆਂ ਤੇ ਪਿੰਨੀ ਆ। ਸਰ ਜੀ, ਸਰ ਜੀ ਇੱਕ ਮਿੰਟ ਮੈਨੂੰ ਉਰੇ ਪੈਸੇ ਨਾ ਦਿਓ ਚੰਗਾ, ਕਿਉਂਕਿ ਫਿਰ ਤਾਂ ਬੜਾ ਲੰਮਾ ਸਮਾਂ ਹੋ ਜਾਊਗਾ। ਜਿੰਨਾ ਕੁ ਟਾਈਮ ਦਿੱਤਾ, ਜਿਹੜਾ ਬੰਦਾ ਓਨੇ ਟਾਈਮ 'ਚ ਬੋਲੇ ਉਹਨੂੰ ਬੁਲਾਰਾ ਕਹਿੰਦੇ ਆ, ਜਿਹੜਾ ਬੰਦਾ ਬਾਹਲਾ ਬੋਲੇ ਉਹਨੂੰ ਬੁਲਾਰਾ ਨਹੀਂ ਕਹਿੰਦੇ। ਹੁਣ ਜੋਗੀ ਬਾਬਾ ਬੱਸ ਵਿੱਚ ਬੈਠਾ, ਉਹਨੂੰ ਤੁਸੀਂ ਪੈਸੇ ਦੇ ਦੇ ਦਸ ਰੁਪਏ, ਪੈਸੇ ਨਹੀਂ ਦੇਣੇ, ਉਹਨੂੰ ਚੰਗੀ ਸਿੱਖਿਆ ਦੇ ਦਿਓ, ਮਹਿੰਗਾਈ ਘੱਟ ਜੂਗੀ। ਕਮਾਉਣ ਵਾਲੇ ਘੱਟ ਆ, ਬਿੱਲ ਖਾਣ ਵਾਲੇ ਵੱਧ ਆ। ਮੈਂ ਬੱਸ ਵਿੱਚ ਬੈਠਾ, ਇੱਕ ਆ ਕੇ ਅੰਨ੍ਹਾ ਮੈਨੂੰ ਕਹਿੰਦਾ, ਸਰਦਾਰ ਜੀ ਦੋ ਰੁਪਏ ਦੇ ਦਿਓ। ਕਹਿੰਦਾ ਮੈਂ ਅੰਨ੍ਹਾ। ਮੈਂ ਕਿਹਾ ਭਾਈ ਇੱਕ ਅੱਖ ਨਾਲ ਤੈਨੂੰ ਦੀਂਹਦਾ ਹੈਗਾ। ਕਹਿੰਦਾ ਚੰਗਾ ਇੱਕ ਦੇ ਦੇ। ਉਹਨੇ ਆਪਣਾ ਵਕਤ ਵਿਚਾਰਿਆ। ਇੱਕ ਬਾਬਾ ਹੋਰ ਮਿਲਿਆ, ਕਹਿੰਦਾ ਭਗਤਾ ਖੜੋ। ਮੈਂ ਖੜ ਗਿਆ। ਕਹਿੰਦਾ ਖੜਾ ਲੈ, ਗੁੱਸਾ ਤਾਂ ਨਹੀਂ ਕਰਿਆ? ਮੈਂ ਕਹਿੰਦਾ ਦੱਸੋ। ਕਹਿੰਦਾ ਬਾਬੇ ਨੂੰ ਦੋ ਰੁਪਏ ਦੇ ਕੇ ਜਾਓ, ਚਾਹ ਪੀਣੀ ਆ। ਦੋ ਦਾ ਚਾਹ ਦਾ ਕੱਪ ਆਉਂਦਾ ਨਹੀਂ, ਦੋ ਕਿਸੇ ਕੋਲੇ ਖੁੱਲੇ ਨਹੀਂ ਹੁੰਦੇ ਭਰਾਵੋ, ਉਹਨੂੰ ਪਤਾ ਦਸ ਤੋਂ ਘੱਟ ਕੋਈ ਦਿੰਦਾ ਨਹੀਂ। ਮੈਂ ਕਿਹਾ ਬਾਬਾ ਲੈ ਆਹ ਦਸ ਫੜ। ਮੈਂ ਦਸ ਦੇ ਕੇ ਫੇਰ ਤੁਰ ਪਿਆ। ਬਾਬੇ ਨੇ ਫੇਰ ਪਿੱਛੋਂ ਇੱਕ ਆਵਾਜ਼ ਮਾਰੀ, ਕਹਿੰਦਾ ਭਗਤਾ ਤੂੰ ਬਾਬੇ ਤੋਂ ਕੁਛ ਮੰਗਦਾ? ਮੈਂ ਕਿਹਾ ਮੇਰੇ ਦਸ ਮੋੜ ਦੇ। ਵਿਹਲਿਆਂ ਨੂੰ ਖਵਾਉਣਾ ਬਾਬਾ। ਹੁਣ ਜਦੋਂ ਤੁਸੀਂ ਮੇਰੇ ਕੋਲ ਪੈਸੇ ਦਿੰਦੇ ਹੋ ਨਾ ਤਾਂ ਮੇਰੀ ਇਹ ਲਾਈਨ ਹੀ ਟੁੱਟ ਜਾਂਦੀ ਹੈ, ਠੀਕ ਹੈ ਨਾ? ਮੈਨੂੰ ਖੇਡਣ ਦੀ ਵੱਧ ਭੁੱਖ ਆ। ਤੁਹਾਡੇ ਚੋਂ ਦੋ ਬੰਦੇ ਸਿਆਣੇ ਹੋ ਗਏ ਨਾ, ਦੋ ਚੋਰ ਘਟ ਜਾਣਗੇ, ਇੰਨਾ ਕੁ ਫਰਕ ਆ ਭਰਾਵਾ। ਆ ਮੇਰੇ ਕੋਲ ਇੱਕ ਨਾ ਰੱਸੀ ਆ, ਇਹ ਮੈਂ ਮੁੱਲ ਲੈ ਕੇ ਆਇਆ, ਇਹਨੂੰ ਵਿਚਾਲੋਂ ਵੱਢ ਕੇ ਨਾ ਜੋੜਾਂਗੇ। ਵਿਗਿਆਨ ਕੀ ਕਹਿੰਦਾ, ਗੁਰਬਾਣੀ ਕੀ ਕਹਿੰਦੀ? ਕਹਿੰਦੀ ਵੱਢ ਕੇ ਤਾਂ ਕੋਈ ਚੀਜ਼ ਨਹੀਂ ਜੁੜਦੀ। ਬਾਬਾ ਕਹਿੰਦਾ ਮੈਂ ਜੋੜ ਜੂੰ। ਵਿਗਿਆਨ ਦਾ ਪਿੱਛਾ ਕਰੂ, ਬਾਬੇ ਨੂੰ ਫੜਾਂਗੇ ਵੀ ਜੋੜਦਾ ਕਿਵੇਂ ਆ। ਆ ਜਾ ਬਾਈ, ਇੱਕ ਇੱਕ ਜਣਾ ਜੋ ਕੋਈ ਆ ਜਾ, ਤੂੰ ਆ ਜਾ ਬਈ, ਉਹ ਡਰ ਮੈਂ ਤੂੰ ਆ, ਤੂੰ ਆ ਜਾ ਬਈ, ਆ ਗਿਆ ਬਸ ਜੀ, ਬਸ ਆ ਗਿਆ, ਆ ਜਾ ਬਈ। ਮੈਂ ਕਿਸੇ ਨੂੰ ਮੂਹਰੇ ਨਹੀਂ ਪਾਉਂਦਾ, ਨਾ ਮੈਂ ਝੇੜ ਕਰਾਂ, ਉੱਥੇ ਖੜ ਜਾਓ। ਇਹ ਜਿਹੜੀ ਰੱਸੀ ਆ ਨਾ, ਇਹ ਸਾਡੇ ਕੋਲੇ, ਉਹਨਾਂ ਜੋਗੀ ਬਾਬਿਆਂ ਕੋਲੇ, ਉਹ ਭਰਾਵੋ ਰੱਸੀ ਨੂੰ ਫੜਨ ਦਾ ਇੱਕ ਤਰੀਕਾ ਹੁੰਦਾ। ਓਏ ਆਹ ਦੇਖ ਲਓ, ਜਿਵੇਂ ਤਰੀਕਾ ਮੇਰੇ ਕੋਲੇ ਆ, ਇੱਕੋ ਜਿਹੀ ਦੂਰੀ ਹੋ ਗਈ, ਮੂੰਹ ਖੁੱਲ ਗਿਆ, ਰੱਸੀ ਦਾ ਵਿਚਾਲਾ ਹੋ ਗਿਆ। ਕਹਿੰਦਾ ਵਿਚਾਲੋਂ ਵੱਢੋ, ਵੱਢ ਵੀ ਇੱਥੋਂ, ਉੱਥੇ ਖੜ ਜਾਓ। ਬੋਲੋ ਕਹਿ ਹੋ ਗਈਆਂ ਦੋ ਗੰਢ ਦੇ ਦੋ। ਹੁਣ ਜੇ ਤਾਂ ਰੱਸੀ ਪਹਿਲਾਂ ਵਾਂਗੂ ਬਣ ਗਈ, ਇਹ ਸਾਬਤੀ, ਇਹ ਬੱਚੇ ਦੀ ਉਮਰ ਵੱਧ ਜੂ। ਕਹਿੰਦਾ ਜੇ ਨਾ ਜੁੜੀ, ਕਹਿੰਦਾ ਫੇਰ ਘਟ ਜੂ, ਉਪਾਅ ਕਰਾਓ। ਬੱਚਾ ਆਪਣੀ ਕਿਸਮਤ ਆਪ ਬਣਾਉਂਦਾ। ਜਿਨ੍ਹਾਂ ਲੋਕਾਂ ਦੇ ਹੱਥ ਵੱਡੇ ਉਹਨਾਂ ਦੀ ਵੀ ਕਿਸਮਤ ਹੁੰਦੀ ਆ। ਹੱਥ ਉਹਨਾਂ ਲੋਕਾਂ ਦੇ ਸੋਹਣੇ ਹੁੰਦੇ ਨੇ ਜਿਹੜੇ ਹੱਥ ਨਾਲ ਕੰਮ ਕਰਦੇ ਆ। ਇੱਕ ਪੰਡਤ ਮੈਨੂੰ ਕਹਿੰਦਾ, ਭਗਤ ਤੇਰਾ ਹੱਥ ਦੇਖ ਲਾਂ। ਮੈਂ ਕਿਹਾ ਪੰਡਤ ਜੀ ਹੱਥਾਂ ਦੀ ਕੀ ਦੇਖੋਗੇ? ਕਹਿੰਦਾ ਸਿੱਧਾ ਕਰਕੇ ਦਿਖਾਓ। ਮੈਂ ਕਿਹਾ ਲੈ। ਕਹਿੰਦਾ ਲਕੀਰਾਂ ਪੜ੍ਹ ਕੇ ਦੱਸ ਤੂੰ। ਮੈਂ ਕਿਹਾ ਪੰਡਤ ਜੀ ਗੱਲ ਸੁਣ। ਕਹਿੰਦਾ ਕੀ ਆ? ਮੈਂ ਕਿਹਾ ਇਹ ਲਕੀਰਾਂ ਬਿਲਕੁਲ ਸੇਮ ਆ। ਮੈਂ ਕਿਹਾ ਬਾਂਦਰ ਦੇ ਵੀ ਹੁੰਦੀਆਂ ਨੇ। ਉਹ ਫਿਰ ਪੰਡਤ ਬਾਂਦਰ ਦਾ ਹੱਥ ਕਾਹਤੋਂ ਨਹੀਂ ਦੇਖਦਾ? ਆਈ ਨਹੀਂ ਪਤਾ ਬਾਂਦਰ ਉਹਦੇ ਲੱਪੜ ਮਾਰੇ। ਬਾਂਦਰ ਕੋਲੇ ਪੈਸੇ ਨਹੀਂ ਹੁੰਦੇ ਭਰਾਵੋ, ਤਾਂ ਨਹੀਂ ਦੇਖਦਾ। ਉਹ ਮੇਰੇ ਗੀਜਾ ਲੱਗਿਆ ਸੀ ਓਏ। ਹੁਣ ਜੋਗੀ ਬਾਬਾ ਕੀ ਕਹਿੰਦਾ, ਤੁਹਾਡੇ ਕੋਲ ਕੋਈ ਡੰਡਾ ਲੈ ਕੇ ਆਓ। ਬਾਬਾ ਡੰਡਾ ਕਿੱਡਾ ਕੁ ਹੋਵੇ? ਕਹਿੰਦਾ ਮਰਜ਼ੀ ਹੋਵੇ ਬੱਚਾ। ਬਾਬਾ ਇੱਕ ਪੈਪ ਦਾ ਟੁਕੜਾ ਮਿਲਿਆ, ਕੰਮ ਕਰ ਦੂ? ਕਹਿੰਦਾ ਹਾਂ, ਇਹ ਚੀਜ਼ ਨੂੰ ਸਾਥ ਦਿੰਦੀ ਆ। ਲਓ ਭਰਾਵੋ, ਹੁਣ ਜਿਹੜੀ ਰੱਸੀ ਆ ਨਾ, ਜੋਗੀ ਬਾਬਾ ਤੁਹਾਡੇ ਹੱਥ ਤੇ ਲਪੇਟੂ, ਪਰ ਮੈਂ ਇੱਥੇ ਸਮਝਾਉਂਗਾ, ਨਿਗਾਹ ਰੱਖਿਓ। ਉਹ ਤੁਹਾਡੇ ਨਾਲ ਗੱਲਾਂ ਕਿਵੇਂ ਕਰੂਗਾ? ਭਾਈ ਮੁੰਡਾ ਤੇਰਾ ਨਾਂ ਕੀ ਆ? ਤੂੰ ਕੈਮੀ ਚ ਪੜ੍ਹਦਾ, ਤੂੰ ਇਹਨਾਂ ਦਾ ਮੁੰਡਾ ਬਹੁਤ ਸਿਆਣਾ। ਮੁੱਠੀ ਬੰਦ ਕਰੋ। ਇਹਦੀ ਮੁੱਠੀ ਕਿਉਂ ਬੰਦ ਕਰਾਤੀ? ਇਹਨੂੰ ਇਹ ਲੱਗੂ, ਇਹਦੇ ਮਾਪੇ ਨੂੰ ਇਹ ਲੱਗੂ ਵੀ ਜਿਹੜੀ ਇਹ ਗੰਢ ਆ ਨਾ, ਐ ਉੱਤੋਂ ਦੀ ਗੇੜਾ ਦਿੰਦੀ ਹੋਈ ਉਰੇ ਉਂਗਲਾਂ ਦੇ ਸੰਨ ਵਿੱਚ ਆ ਕੇ ਲੁੱਕ ਗਈ ਹੋਣੀ। ਹੁਣ ਭਰਾਵੋ, ਜਦੋਂ ਕੋਈ ਬੰਦਾ ਚੱਕੂਗਾ ਡੰਡਾ, ਜਾਬ ਦੇ ਝੋਲੇ ਵਿੱਚ ਹੱਥ ਪਾਊ, ਜਾਬ ਦੇ ਗੀਜੇ ਵਿੱਚ ਹੱਥ ਪਾਊ, ਤੁਸੀਂ ਇਹ ਤਿੰਨ ਚੀਜ਼ਾਂ ਕਣੀ ਨਿਗਾਹ ਰੱਖਿਓ। ਉਹਦਾ ਹੱਥ ਕਿੱਥੇ ਜਾ ਕੇ ਖੜੂਗਾ ਇਹ ਡੰਡੇ ਵਾਲਾ? ਜਦੋਂ ਬਾਬਾ ਮੰਤਰ ਜੇ ਪੜੂਗਾ, ਉਹ ਡੰਡੇ ਦਾ ਪਿੱਛਾ ਕਰੋ ਵੀ ਕਿੱਥੇ ਜਾ ਕੇ ਰੁਕਦਾਗਾ। ਫਿਰ ਆਪਾਂ ਜੋਗੀ ਬਾਬੇ ਨੂੰ ਫੜ ਸਕਦੇ ਹਾਂ। ਉਹ ਰੱਸੀ ਖੋਲ ਕੇ ਦਿਖਾਊਗਾ, ਇਹ ਲੱਗਦਾਗਾ ਇਹ ਰੱਸੀ ਜੁੜ ਗਈ। ਹੁਣ ਤੁਸੀਂ ਇਹ ਸਿੱਖੋ ਵੀ ਜੁੜਦੀ ਕਿਵੇਂ। ਹੁਣ ਜੋਗੀ ਕੋਈ ਬਾਬਾ ਕੇ ਤੁਹਾਡੇ ਘਰੇ ਕਿਵੇਂ ਰੱਸੀ ਫੜ ਕੇ ਜੋੜ ਦੂੰ, ਭਾਵੇਂ ਦੀ ਵੇਲੇ ਕੁਵੇਲੇ ਭਗਵੇਂ ਕੱਪੜੇ ਪਾ ਕੇ ਮੈਂ ਆਵਾਂ, ਉਹਨੂੰ ਭਰਾਵੋ ਆਪਣੀ ਰੱਸੀ ਵੱਢਣ ਤੋਂ ਪਹਿਲਾਂ ਮਿਣ ਕੇ ਦਿਓ। ਥੱਲੇ ਮਿਣੋ ਵੀ ਲੰਮੀ ਕਿੰਨੀ ਆ, ਜੋੜ ਤੋਂ ਲੈ ਕੇ ਜੋੜ ਤੱਕ ਇੰਨੀ ਲੰਮੀ ਰੱਸੀ ਆ ਜਿਹੜੀ ਆਪਾਂ ਨੂੰ ਫੜਾਈ ਆ। ਉਹ ਕਹਿੰਦਾ ਜੁੜ ਗਈ, ਉਹਦੇ ਹੁੰਦੇ ਦੁਬਾਰੇ ਮਿਣ ਕੇ ਦੇਖੋ ਰੱਸੀ ਪੂਰੀ ਹੈ। ਪੰਜੀ ਖਿੱਚ ਕੇ ਦੇਖ ਲਿਓ ਭਰਾਵੋ, ਰੱਸੀ ਪੂਰੀ ਨਹੀਂ ਹੈਗੀ। ਇਹ ਰੱਸੀ ਅੱਗੇ ਨਾਲੋਂ ਉੱਨੀ ਵੀਹ ਦੇ ਫਰਕ ਦੇ ਨਾਲ ਇੰਨੀ ਰੱਸੀ ਭਰਾਵੋ ਘਟ ਗਈ।
ਕਹਿੰਦੇ ਬਾਬਾ ਇਹ ਰੱਸੀ ਅੱਗੇ ਨਾਲੋਂ ਛੋਟੀ ਹੋ ਗਈ। ਉਹ ਕਹਿੰਦੂ ਨਹੀਂ। ਕਹਿੰਦੇ ਉੱਠੀ ਨਾ ਹੱਲੀ ਨਾ, ਇੱਥੇ ਬਹਿ ਜਾ, ਤੇਰੀ ਤਲਾਸ਼ੀ ਲੈਨੇ ਆ। ਜਦੋਂ ਦੀ ਆਪਾਂ ਤਲਾਸ਼ੀ ਲੈਣੀ ਕਰਤੀ ਸ਼ੁਰੂ, ਸਭ ਤੋਂ ਪਹਿਲਾਂ ਰੱਸੀ ਬਾਬੇ ਦੇ ਹੱਥ ਵਿੱਚ ਉੱਥੇ ਆ ਗਈ। ਜਿੱਧਰੋਂ ਡੰਡਾ ਚੱਕਦਾ, ਜਿਹੜੀ ਉਹਨੇ ਰੱਸੀ ਵੱਢੀ ਆ ਭਰਾਵੋ, ਡੰਡੇ ਦੇ ਥੱਲੇ ਲੁਕੋ ਰੱਖੀ ਆ ਉਹਨੇ। ਜਿਵੇਂ ਮੈਂ ਆਹ ਦੇਖੋ ਸਬੂਤ ਮਿਲ ਗਿਆ, ਆਹ ਰੱਸੀ ਆ ਜਿਹੜੀ ਉਹਨੇ ਵੱਢੀ ਆ। ਜੇ ਮੈਂ ਤੁਹਾਨੂੰ ਨਾ ਦੱਸ ਕੇ ਜਾਂਦਾ, ਮੈਂ ਕਹਿੰਦਾ ਭਰਾਵੋ ਰੱਸੀ ਜੁੜ ਗਈ, ਹੁਣ ਮੈਂ ਡੰਡੇ ਨੂੰ ਬੈਗ ਵਿੱਚ ਰੱਖ ਦਾਂਗਾ। ਜਦੋਂ ਮੈਂ ਬੈਗ ਵਿੱਚ ਡੰਡਾ ਧਰੂੰ, ਨਾਲ ਹੀ ਮੈਂ ਰੱਸੀ ਦਾ ਟੁਕੜਾ ਧਰ ਕੇ ਆਉਂਗਾ। ਡੰਡਾ ਛੋਟਾ ਹੁੰਦਾ, ਫਿਰ ਦੋਨੇ ਚੀਜ਼ਾਂ ਬੰਦਾ ਉਹ ਗੀਝੇ ਵਿੱਚ ਪਾ ਲੈਂਦਾ ਗਾ। ਇਹ ਹੱਥ ਵਿੱਚ ਆਉਂਦੀ ਕਿਵੇਂ ਆ, ਉਹ ਤੁਹਾਡੇ ਸਮਝ ਨਹੀਂ ਲੱਗੀ, ਉਹ ਸਮਝੋ। ਇਹ ਰੱਸੀ ਆਪਾਂ ਵਿਚਾਲੋਂ ਨਹੀਂ ਵੱਢੀ, ਉਹ ਸੋਤੋਂ ਕਿਸੇ ਨਾਲ ਵਢਾ ਗਿਆ ਭਰਾਵੋ ਕੰਨੀ। ਆ ਦੇਖੋ ਇੱਥੋਂ ਵੱਢੀ ਆ ਰੱਸੀ ਇੰਨੀ ਕੁ, ਵਿਚਾਲੋਂ ਨਹੀਂ ਵੱਢੀ। ਫਿਰ ਭਾਈ ਦੋ ਕਿਵੇਂ ਬਣ ਗਈਆਂ? ਉਹਨੇ ਇੱਥੋਂ ਫੜ ਕੇ ਆਹ ਵੱਢਿਆ ਹੋਇਆ ਟੋਟਾ ਗਾ, ਉਹਨੇ ਕਾਹਲੀ ਕੀਤੀ। ਮੈਂ ਹੌਲੀ ਕਿਤੇ ਨੇ ਪਿਆਰ ਨਾਲ ਸਮਝਾਉਂਗਾ, ਇਹਨੂੰ ਕਾਹਲੀ ਸਮਝੋ। ਉਹਨੇ ਬਹੁਤ ਕਿਤੇ ਨੇ ਐਂ ਕਰ ਲਿਆ, ਇਹਨੂੰ ਐਂ ਫੜ ਲਿਆ, ਇੱਥੇ ਭੱਜ ਕੇ ਹੱਥ ਧਰ ਲਿਆ, ਜੋੜ ਦੱਬ ਲਿਆ। ਪਹਿਲਾਂ ਲੋਕ ਭਰਾਵੋ ਅਨਪੜ੍ਹ ਹੁੰਦੇ ਸੀਗੇ, ਕਹਿੰਦੇ ਬਾਬਾ ਦੋ ਹੋ ਗਈਆਂ, ਕੋਈ ਬੰਦਾ ਉੱਠ ਕੇ ਨਹੀਂ ਕਹਿੰਦਾ ਇਹਨੂੰ ਅੱਡੋ ਅੱਡੀ ਕਰਕੇ ਦਿਖਾਓ। ਆ ਲਓ ਭਰਾਵੋ, ਇਹ ਐਡਾ ਕੁ ਟੋਟੇ ਆ। ਪਹਿਲੀ ਗੰਢ ਦੇਣੀ ਆ ਪੋਲੀ, ਉੱਤੇ ਗੰਢਾਂ ਕਿੰਨੀਆਂ ਮਰਜ਼ੀ ਕਸੋ, ਇਹ ਗੰਢ ਦਾ ਟੋਟਾ ਭਰਾਵੋ ਦੋਨਾਂ ਪਾਸੇ ਭੱਜ ਕੇ ਬਾਹਰ ਨਿਕਲਦਾ, ਜਿੱਧਰ ਜੀ ਕਰਦਾ ਕੱਢ ਲਿਓ। ਆ ਦੇਖੋ ਰੱਸੀ ਬਾਹਰ ਆ ਗਈ। ਇੱਧਰ ਲਿਆਉਣੀ ਪਉਂਦੀ, ਇੱਧਰ ਲਿਆਇਓ, ਉਹ ਤੁਹਾਡੀ ਮਰਜ਼ੀ ਹੈ। ਹੁਣ ਸਿੱਖ ਲਓ, ਘਰੇ ਕਰਕੇ ਦੇਖ ਲਓ, ਤੁਸੀਂ ਕਰ ਸਕਦੇ ਹੋ। ਲੈ ਇਹਨੂੰ ਬਾਬਾ ਕਹਿੰਦਾ ਬੱਚਾ ਤੂੰ ਵੱਢ ਕੇ ਜੋੜ ਲੇਗਾ, ਤੈਥੋਂ ਨਹੀਂ ਜੁੜਦੀ। ਸਾਡੇ ਕੋਲੇ ਰੀਧੀਆਂ ਸਿੱਧੀਆਂ ਨੇ, ਕੋਈ ਰੀਧੀ ਸਿੱਧੀ ਨਹੀਂ, ਕੋਈ ਇੰਦਰਜਾਲ ਨਹੀਂ ਹੁੰਦਾ। ਬਾਬਾ ਇਹਨੂੰ ਵੱਢ ਕੇ ਜੋੜਦਾ ਲਊ, ਪਰ ਇਹਦੇ ਵਿੱਚ ਐ ਦੇਵੀ ਕਰ ਦੂਗਾ ਸਿੱਧੀ ਐ ਦੂਰੀ ਵੀ ਆਪੀ ਮੱਥਾ ਮਾਰੀ ਜਾਊਗਾ। ਆ ਕਹਿੰਦਾ ਦੂਰੀ ਹੋ ਗਈ ਭਗਤਾ, ਇੱਥੋਂ ਵੱਢ ਕੇ ਜੋੜੋ। ਜੇ ਐਂ ਕਰਕੇ ਰੱਸੀ ਤੁਸੀਂ ਇੱਥੋਂ ਵੱਢਤੀ, ਫੇਰ ਰੱਸੀ ਨਾ ਸੋਤੋਂ ਜੁੜੇ ਨਾ ਬਾਬੇ ਤੋਂ, ਫੇਰ ਹੋ ਗਈਆਂ ਦੋ। ਉਹ ਕਹਿੰਦਾ ਬੱਚਾ ਕੈਂਚੀ ਜਾਂ ਕਰਦ ਲੈ ਕੇ ਆਓ। ਜੇ ਤੁਹਾਡਾ ਮੂੰਹ ਪਰਾਂ ਹੋ ਗਿਆ ਭਰਾਵੋ, ਤੁਹਾਡੇ ਆਉਣ ਤੋਂ ਪਹਿਲਾਂ ਉਹਨੇ ਇੰਨੀ ਕੰਨੀ ਵਧਾ ਲਈ। ਲੈ ਘਰ ਜਾ ਕੇ ਇੰਨੀ ਕੰਨੀ ਵਧਾ ਲਈ ਭਰਾਵੋ, ਕੰਨੀ ਵਧ ਗਈ। ਹੁਣ ਉਹਨਾਂ ਦੀ ਨਾਗਵਲ ਪਾ ਲਓ, ਆ ਲਓ। ਹੁਣ ਤੁਸੀਂ ਸਿੱਖ ਗਏ, ਸਿਆਣੇ ਹੋ ਗਏ। ਆ ਲਓ, ਆ ਜਿਹੜਾ ਜੋੜ ਆ ਨਾ, ਇਹਨੂੰ ਦੱਬ ਲਓ। ਆ ਦੇਖੋ ਭਰਾਵੋ, ਵੱਢਣ ਵਾਲੇ ਭਾਈ ਨੂੰ ਜੋੜ ਨਹੀਂ ਦਿੰਦਾ। ਹੁਣ ਵੱਢ ਵੀ ਇੱਥੋਂ ਐ ਲੜ ਛੱਡ ਦਿਓ, ਬੋਲੋ ਕਹਿ ਹੋ ਗਈਆਂ ਦੋ, ਇੰਨਾ ਟੋਟਾ ਫੇਰ ਘਟ ਗਿਆ। ਹੁਣ ਸਿਆਣੇ ਹੋ ਗਏ।
ਹੁਣ ਜਦੋਂ ਮੇਲਾ ਸਮਾਪਤ ਹੋ ਗਿਆ ਨਾ, ਜਦੋਂ ਆਪਾਂ ਤੁਰ ਕੇ ਜਾਵਾਂਗੇ, ਅੱਖਾਂ ਦੇਖਣ ਦਾ ਕੰਮ ਕਰਦੇ ਨੇ, ਦਿਲ ਲਾ ਕੇ ਪੜੀਦਾਗਾ। ਅੱਖਾਂ ਦਿਮਾਗ ਨੂੰ ਕਹਿੰਦੀਆਂ ਜੀ ਆਹ ਸੜਕ ਦੇ ਵਿਚਾਲੇ ਇੱਕ ਰੋੜਾ ਡਿੱਗਿਆ ਪਿਆ, ਨਿਗਾਹ ਪੈ ਗਈ, ਹੜ ਕੇ ਚਾਰੇ ਪਾਸੇ ਦੇਖ ਵੀ ਸੜਕ ਤੇ ਕੋਈ ਚੀਜ਼ ਤਾਂ ਨਹੀਂ ਆਉਂਦੀ, ਉਹ ਕਾਰ ਆਉਂਦੀ ਆ, ਖੜ ਜਾਓ। ਜਦੋਂ ਕਾਰ ਟੱਪ ਗਈ, ਰੋੜਾ ਸੜਕ ਤੋਂ ਚੱਕ ਕੇ ਪਰਾਂ ਧਰ ਦਿਓ, ਕਿਸੇ ਦਾ ਭਲਾ ਹੋ ਜਾਊਗਾ। ਜੇ ਕਿਸੇ ਨੂੰ ਦੁੱਖ ਦੇਵਾਂਗੇ ਆਪਣੇ ਕੋਲੇ ਵਾਪਸ ਆਉਣਗੇ। ਕਰ ਭਲਾ ਹੋ ਭਲਾ, ਤੇ ਇੱਕ ਘੌਲ ਨਾ ਕਰਿਆ ਕਰੋ। ਘੌਲ ਕੀ ਚੀਜ਼ ਆ ਭਰਾਵੋ? ਮੈਂ ਦੇਖੋ ਘੌਲ ਤਾਂ ਵੈਸੇ ਮੈਂ ਵੀ ਕਰਦਾ ਸੀਗਾ। ਮੈਂ ਕਿਹੜੀ ਘੌਲ ਕਰਦਾ ਸੀਗਾ? ਮੈਂ ਤੇ ਮੇਰੇ ਘਰ ਵਾਲੀ ਇੱਕ ਦਿਨ ਸੀ ਦੀਵਾ ਬੁਝਾਉਣ ਪਿੱਛੇ ਲੜ ਪਏ। ਮੈਂ ਕਿਹਾ ਦੀਵਾ ਤੂੰ ਬੁਝਾ, ਉਹ ਕਹਿੰਦਾ ਕਰੇ ਤੂੰ ਬੁਝਾ, ਆਪਾਂ ਉੱਠਣ ਦੀ ਘੌਲ ਸੀ ਭਰਾਵੋ। ਮੈਂ ਇੱਕ ਦਿਨ ਪੈ ਪੈ ਨੇ ਕਹਿਤਾ, ਮੈਂ ਕਿਹਾ ਦੇਵੀ ਮਾਤਾ ਜੇ ਦੀਵਾ ਬੁਝੇ ਮਾਮਾ ਤੇਰੇ ਕੋਲ ਚਾਲੇ ਆ ਜਾ। ਉਹਦਾ ਭਰਾਵੋ ਕੁਦਰਤ ਨਾਲ ਉਹਦੇ ਦੀਵੇ 'ਚ ਤੇਲ ਹੀ ਘੱਟ ਸੀਗਾ, ਦੀਵਾ ਤੋਂ ਵੀ ਬੁਝ ਗਿਆ। ਉਹ ਮੇਰੇ ਘਰਾਂ ਦੇ ਮਨ 'ਚ ਇਹ ਚੱਲ ਗਈ ਵੀ ਸਬਤੀ ਆ ਮਾਈ ਦੀ ਦੀਵਾ ਮਾਈ ਨੇ ਬੁਝਾਤਾ, ਜਿਹਦੇ ਮਾਈ ਦਾ ਆ ਗਿਆ ਮੇਲਾ, ਮੈਨੂੰ ਮੇਰੇ ਘਰਾਂ ਹੀ ਕਰੀ ਜਾਵੇ, ਤੂੰ ਚੱਲ ਜਾ ਸੁੱਖ ਸੁੱਖੀ ਸੀ, ਤੂੰ ਚੱਲ ਜਾ ਸੁੱਖ ਸੁੱਖੀ ਸੀ। ਮੈਂ ਕਿਹਾ ਕਿਵੇਂ? ਮੈਨੂੰ ਕੋਈ ਤੂੰ ਤੇ ਐਂ ਕਿਹਾ ਸੀਗਾ ਵੀ ਜੇ ਦੀਵਾ ਬੁੱਝ ਮੈਂ ਤੇਰੇ ਚਾਲਿਓ, ਕਹਿੰਦੇ ਜੀ ਜਾ। ਫਿਰ ਮੈਂ ਮੇਰੇ ਘਰਾਂ ਨੂੰ ਸਮਝਾਇਆ, ਮੈਂ ਕਿਹਾ ਦੇਖ ਜੇ ਤੂੰ ਕਮਲੀ ਆ, ਦੇਵੀ ਤਾਂ ਨਹੀਂ ਕਮਲੀ। ਮੈਨੂੰ ਕਹਿੰਦੀ ਕਿਉਂ? ਮੈਂ ਕਿਹਾ ਦੇਵੀ ਨੂੰ ਪਤਾ ਵੀ ਜਦੋਂ ਉੱਠ ਕੇ ਦੀਵਾ ਤਾਂ ਬੁਝਾ ਨਹੀਂ ਸਕਿਆ, ਏਡੀ ਦੂਰ ਕਿਵੇਂ ਆਊਗਾ। ਇਹ ਤਾਂ ਡਰ ਆ ਭਰਾਵੋ। ਆ ਲਓ, ਇੱਕ ਜਾਦੂਗਰ ਨੋਟ ਮੰਗਾਊਗਾ ਤੋਂ ਪਹਿਲਾਂ। ਆਪਾਂ ਨੋਟ ਪਹਿਲੀ ਮੇਰੇ ਕੋਲ ਆ ਕਿ ਇੱਥੋਂ ਫੜਾ ਦੇਣਾ, ਫੜੋ ਵੀ ਨੋਟ, ਇਹ ਸਿੱਧਾ ਰੱਖੀ ਚੰਗਾ, ਜਦੋਂ ਮੰਗਿਆ ਉਦੋਂ ਮੈਨੂੰ ਫੜਾ ਦੇ। ਲਓ, ਹੁਣ ਆਪਣੇ ਕੋਲ ਇੱਕ ਰੁਮਾਲ ਆ, ਇਹਨੂੰ ਜਾਦੂਗਰ ਕੋਲੇ ਸੋਹਣੇ ਸੋਹਣੇ ਕੱਪੜੇ ਪਾਏ ਹੁੰਦੇ ਨੇ। ਮੇਰੇ ਭਰਾਵੋ ਸਾਦੇ ਕੱਪੜੇ ਆ, ਸਾਦੀ ਮਕਾਨ ਆ, ਸਾਦਾ ਮੇਰਾ ਖਾਣਾ, ਮੈਂ ਸਾਈਕਲ ਤੇ ਰਹਿਣਾ, ਬੰਦੇ ਤੇ ਗਰੀਬੀ ਨਹੀਂ ਆਉਂਦੀ। ਜਾਦੂਗਰ ਕਰੂਗਾ ਰੁਮਾਲ ਪਾਊਗਾ ਮੁੱਠੀ 'ਚ, ਫੇਰ ਪੁੱਛੂਗਾ ਮੁੱਠੀ ਵਿੱਚ ਰੁਮਾਲ ਦੀਦੇ ਬੱਚਿਓ? ਕਹਿੰਦੇ ਦੀਦੀ ਆ। ਉਹ ਫੇਰ ਦਿਖਾਉਂਦਾਗਾ, ਕਈ ਵਾਰੀ ਪਾਵਾਂਗੇ, ਇੱਕ ਵਾਰੀ ਫੇਰ ਸਮਝਾਉਣਾ। ਲਓ ਬੋਲੋ, ਰੁਮਾਲ ਇਹਦੇ ਵਿੱਚ ਪੈ ਗਈ, ਰੁਮਾਲ ਤੁਹਾਨੂੰ ਦੀਂਦੀ ਆ। ਫੇਰ ਪੁੱਛਦਾ ਦੀਂਦੀ ਆ, ਦੁਬਾਰੇ ਪਾਉਣੀ ਆ। ਲਓ ਹੁਣ ਮੈਨੂੰ ਇਹ ਦੱਸੋ, ਇਹ ਰੁਮਾਲ ਤੁਹਾਨੂੰ ਦੀਂਦਾ ਕਿ ਦੀਂਦੀ ਨਹੀਂ ਬਾਈ? ਦੀਂਦੀ ਆ, ਦੁਬਾਰੇ ਪਾਉਣੀ। ਹੁਣ ਜਦੋਂ ਆਪਾਂ ਰੁਮਾਲ ਨੂੰ ਐ ਪਾਵਾਂਗੇ ਨਾ, ਫਿਰ ਮੈਂ ਬੱਚਿਆਂ ਨੂੰ ਪੁੱਛਦਾ, ਬੱਚੇ ਰੁਮਾਲ ਕਿੱਥੇ ਆ ਬੋਲੋ। ਉਹ ਬੱਚੇ ਕਹਿੰਦੇ ਰੁਮਾਲ ਮੁੱਠੀ ਵਿੱਚ ਪੈ ਗਈ, ਮੁੱਠੀ ਵਿੱਚ ਰੁਮਾਲ ਆਏ ਨਹੀਂ। ਨੋਟ ਫੜਾ ਲਓ, ਸਿੱਧਾ ਰੱਖ ਲਓ, ਨੋਟ ਫੜਾ ਲਓ। ਇਹ ਨੋਟ ਉਹਨੇ ਫੜ ਕੇ ਐ ਕਰੇ ਜਾਦੂਗਰ ਨੇ, ਇੱਥੋਂ ਫੜ ਕੇ ਉਹ ਕਹਿੰਦਾ ਮੈਂ ਰੁਮਾਲ ਹਵਾ ਚੋਂ ਪੈਦਾ ਕਰ ਲੂੰ। ਨਹੀਂ, ਜਿੰਨਾ ਸੋਨੂੰ ਦੀਂਦਾ ਉਨੀ ਮੈਨੂੰ ਦੀਂਦਾ ਭਰਾਵੋ। ਰੁਮਾਲ ਇਹਦੇ ਵਿੱਚ ਚਲੀ ਗਈ। ਆ ਲਓ, ਹੁਣ ਇਹਦੇ ਵਿੱਚ ਰੁਮਾਲ ਆਈ ਕਿਵੇਂ? ਬਸ ਹੁਣ ਉਹ ਸਿੱਖ ਲਓ। ਬਸ ਤੁਸੀਂ ਭਰਾਵੋ ਮੇਰੇ ਹੱਥ ਕਨੀ ਨਿਗਾਹ ਰੱਖ ਲਿਓ। ਮੇਰੇ ਹੱਥ ਦੇ ਉੱਤੇ ਇੱਕ ਨਕਲੀ ਅੰਗੂਠਾ ਚੜਿਆਗਾ, ਉਹ ਦੂਰੋਂ ਦੀਂਦਾ ਨਹੀਂ ਭਰਾਵੋ। ਆਹ ਹੀਰਾ ਬਈ, ਇਹ ਦਸ ਕੁ ਰੁਪਏ ਦਾ ਦੁਕਾਨਦਾਰ ਤੋਂ ਮੁੱਲ ਮਿਲਦਾਗਾ, ਵੱਡੇ ਛੋਟੇ ਹੁੰਦੇ ਨੇ। ਆ ਦੇਖੋ ਫਿੱਟ ਹੋ ਗਿਆ।
ਉਹਦੇ ਹੋ ਗਿਆ। ਇਹਨੂੰ ਜਾਣ ਕੇ ਇੱਕ ਵਾਰੀ ਥੱਲੇ ਕਰ ਦੋ। ਬੱਚੇ ਰੁਮਾਲ ਦੀ ਆ ਜੀ, ਦੁਬਾਰੇ ਪਾਉਣੇ ਆ, ਸੱਚਾ ਹੋ ਗਿਆ। ਦੁਬਾਰੇ ਜਦੋਂ ਮੈਂ ਪਾਉਣਾ ਨਾ, ਉਸ ਤੋਂ ਬਾਅਦ ਕੀ ਕਰਦਾ, ਰੁਮਾਲ ਤੇ ਅੰਗੂਠਾ ਮੈਂ ਇਹਦੇ ਵਿੱਚ ਹੀ ਛੱਡ ਦਿੰਦਾ। ਆਈਓ ਜੋਗੀ ਬਾਬੇ ਕਰਦੇ, ਰੁਮਾਲ ਅੰਗੂਠਾ ਇਹਦੇ ਵਿੱਚ ਰਹਿ ਗਿਆ। ਦੁਬਾਰੇ ਪਾਉਣੇ ਆ, ਫਿਰ ਮੈਂ ਪੁੱਛਦਾ, ਬੱਚੇ ਬੋਲੋ ਰੁਮਾਲ ਕਿੱਥੇ ਆ? ਜਵਾਕ ਜੀ ਕਹਿੰਦੇ ਆ ਮੁੱਠੀ 'ਚ। ਰੁਮਾਲ ਪੈਪ ਵਿੱਚ ਪੈ ਗਿਆ। ਇੱਥੇ ਮੈਂ ਪੈਪ ਵਿੱਚ ਪਾ ਤਾ। ਐਂ ਕਰਦੇ ਆਲੇ ਦੁਆਲੇ ਦੇ ਮੈਂ ਕੱਪੜਾ ਲਾਤਾ, ਇਹ ਟਾਈਟ ਹੋ ਗਿਆ। ਆ ਨੋਟ ਲੈ ਲਿਆ ਇੱਕ। ਹੁਣ ਤੁਹਾਨੂੰ ਕੀ ਲੱਗਿਆ ਵੀ ਨੋਟ ਭਾਈ ਦੇ ਗੁੱਠੇ ਤੇ ਲਪੇਟਦਾ? ਸਾਰਾ ਸਮਾਨ ਇੱਥੇ ਮੈਂ ਘੁੱਟ ਕੇ ਫੜਿਆ, ਮੈਂ ਇਹਦੇ ਵਿੱਚ ਹੀ ਛੱਡ ਦਿੱਤਾ। ਰੁਮਾਲ ਅੰਗੂਠਾ ਇਹਦੇ ਵਿੱਚ ਰਹਿ ਗਿਆ। ਭਰਾਵੋ ਮੈਨੂੰ ਦੀਂਦਾਗਾ, ਐਂ ਕਰਕੇ ਕਹਿੰਦਾ ਵੇ ਮੁੰਡਿਓ। ਜੇ ਮੈਂ ਤੁਹਾਨੂੰ ਨਾ ਦੱਸਦਾ, ਐਂ ਕਰਕੇ ਰੁਮਾਲ ਤੇ ਅੰਗੂਠਾ ਆਪਦੇ ਪੈਂਟ ਕੋਟ ਦੀ ਜੇਬ 'ਚ ਪਾ ਲੈਂਦਾ। ਇੱਕ ਬਾਬਾ ਰਾਹ ਤੇ ਕਹਿੰਦਾ, ਕਾ ਮੈਨੂੰ ਕਹਿੰਦਾ ਕਾਕਾ ਖੜੋ। ਮੈਂ ਕਿਹਾ ਬਾਬਾ ਕਾਕਾ ਤਾਂ ਮੇਰਾ ਪਿਓ ਆ। ਕਹਿੰਦਾ ਗੁੱਸਾ ਕਰੇਗਾ? ਮੈਂ ਗੁੱਸਾ ਨਹੀਂ ਕਰਿਆ, ਕੰਮ ਦੱਸ ਕੀ ਆ? ਕਹਿੰਦਾ ਦੋ ਘੜੀਆਂ ਤੇ ਹੱਥ ਦੇਖ ਲਈਏ, ਮੈਂ ਹੱਥਾਂ ਤੇ ਕੀ ਦੇਖੇਗਾ? ਕਹਿੰਦਾ ਦੱਸੂਗਾ ਤੈਨੂੰ ਸੱਚੀਆਂ ਗੱਲਾਂ। ਮੈਂ ਕਿਹਾ ਦੱਸ। ਕਹਿੰਦਾ ਸਿੱਧਾ ਕਰਕੇ ਦਿਖਾਓ। ਮੈਂ ਕਿਹਾ ਲੈ। ਕਹਿੰਦਾ ਮੁੱਠੀ ਬੰਦ ਕਰੋ। ਮੈਂ ਕਿਹਾ ਲੈ। ਬਾਬੇ ਨੇ ਮੇਰਾ ਹੱਥ ਫੜ ਲਿਆ ਘੁੱਟ ਕੇ। ਕਹਿੰਦਾ ਸੱਚ ਬੋਲੇਗਾ ਤੂੰ ਝੂਠ ਬੋਲੇਗਾ? ਮੈਂ ਕਿਹਾ ਬਾਬਾ ਮੈਂ ਸੱਚ ਬੋਲੂੰ। ਮੈਨੂੰ ਕਹਿੰਦਾ ਤੇਰੇ ਘਰ ਇੱਕ ਭੂਤ ਰਹਿੰਦਾ। ਮੈਂ ਕਿਹਾ ਬਾਬਾ ਮੇਰਾ ਰੱਖਿਆ ਹੋਇਆਗਾ। ਉਹ ਮੈਨੂੰ ਕਹਿੰਦਾ ਤੂੰ ਕਾਹਤੋਂ ਰੱਖਿਆ? ਮੈਂ ਕਿਹਾ ਬਾਬਾ ਸਾਡੇ ਕੰਧ ਨਹੀਂ ਕੌਲਾ ਨਹੀਂ ਘਰੇ ਨਿਗਾਹ ਰੱਖਦਾ। ਕਹਿੰਦਾ ਕਿੱਥੋਂ ਫੜਿਆ ਸੀਗਾ? ਮੈਂ ਕਿਹਾ ਮੇਰੇ ਸਹੁਰਿਆਂ ਤੋਂ। ਲੈ ਬਾਬਾ ਕਹਿੰਦਾ ਭੱਜ। ਜੇ ਮੈਂ ਡਰ ਜਾਂਦਾ ਚਾਰ ਪੰਜ ਸੌ ਰੁਪਇਆ ਲੈ ਲੈਂਦਾ। ਇਹ ਮੈਂ ਕਿਸੇ ਨੂੰ ਮੋਮਬੱਤੀ ਕਹਿਣਾ ਕਿ ਮੋਮਬੱਤੀ ਹੈ ਮੇਰੇ ਕੋਲੇ। ਇਹ ਜਿਹੜੀ ਮੋਮਬੱਤੀ ਹੈ ਰਾਤ ਨੂੰ ਚਾਨਣ ਕਰਦੀ, ਉਹਨੂੰ ਸੂਰਜ ਚਾਨਣ ਕਰਦਾ ਭਰਾਵੋ ਆਪਾਂ ਨੂੰ ਤਾਂ ਦੀਂਦਾਗਾ। ਜਦੋਂ ਸੂਰਜ ਡੁੱਬ ਜਾਂਦਾ ਫਿਰ ਹਨੇਰਾ ਹੋ ਜੂ, ਘਰੇ ਦੀਵਾ ਲਾਉਣਾ ਪਊਗਾ, ਨਹੀਂ ਸਾਨੂੰ ਦੀਂਦਾ ਨਹੀਂਗਾ। ਹੁਣ ਇਹ ਮੋਮਬੱਤੀ ਬੁਝ ਗਈ, ਜਾਦੂਗਰ ਕੀ ਕਰਦਾ? ਉਹ ਐ ਗੇੜਾ ਦਿੰਦਾ, ਐ ਗੇੜਾ ਦਿੰਦਾ, ਐ ਕਰਦਾ ਕਰਦਾ ਹੁਣ ਇਹ ਫੁੱਲ ਕਿਵੇਂ ਬਣ ਗਿਆ, ਐਡਾ ਵੱਡਾ ਵਿੱਚ ਲੁਕਿਆ ਕਿਵੇਂ? ਹੁਣ ਇਹ ਕਾਰਨ ਸੁਣੋ। ਆਹ ਜਿਹੜੀ ਪੈਪ ਆ, ਇਹ ਸਾਰੀ ਗੋਲ ਨਹੀਂ, ਮੇਰੇ ਪਿੱਛੇ ਆ ਕੇ ਦੇਖ ਲਓ। ਆਹ ਤਾਰ ਆ ਭਰਾਵੋ, ਇਹਦਾ ਲੌਕ ਆ ਬਸ, ਇਹ ਜਿੰਦਾ ਲਾਤਾ ਮੈਂ ਪੈਪ ਨੂੰ, ਪੈਪ ਅੰਦਰ ਲੁਕੋ ਕੇ ਲੈ ਗਈ। ਲੌਕ ਖੁੱਲ ਗਿਆ। ਇਹ ਮੋਮਬੱਤੀ ਨਹੀਂ ਹੈਗੀ, ਨਾਲੇ ਇਹ ਲੋਹੇ ਦੀ ਪੈਪ ਆ। ਇਹਨੂੰ ਮੈਂ ਦੋ ਹਫ਼ਤੇ ਤੋਂ ਚਿੱਟਾ ਰੰਗ ਕਰ ਲੈਣਾ ਗਾ, ਰੰਗ ਲਹਿ ਜਾਂਦਾ ਹੈਗਾ। ਆਹ ਦੇਖੋ, ਮੋਮਬੱਤੀ ਦਾ ਐਡਾ ਇੱਕ ਟੁਕੜਾ ਗਾ, ਇਹ ਮੈਂ ਜਲਾ ਕੇ ਦਿਖਾ ਦਿੰਦਾ ਗਾ। ਲੋਕਾਂ ਨਾਲ ਮੈਂ ਬਹੁਤ ਵੱਡਾ ਇੱਕ ਧੋਖਾ ਕਰਦਾ ਭਰਾਵੋ। ਆਹ ਇੱਕ ਮੇਰੇ ਕੋਲੇ ਡੱਬੀ ਆ, ਇਹ ਤੇ ਮੈਂ ਧਰ ਕੇ ਰੱਖ ਦਾਂਗਾ। ਆਹ ਮੋਰਾ ਆਰ ਪਾਰ ਆ, ਇਹ ਆਰ ਪਾਰ ਕਿਉਂ ਆ, ਇਹ ਸਮਝਾਉਣਾ ਤੁਹਾਨੂੰ। ਇਹ ਸਟੈਂਡ ਬਣਿਆ ਸੀ ਮੈਂ ਢੇੜਦਾ, ਇਹ ਆਰ ਪਾਰ ਤਾਂ ਕਹਦੇ ਤੋਂ ਬੰਦ ਹੈ ਫੁੱਲ ਨੂੰ ਐਂ ਪੈ ਜਾਂਦਾ, ਇਹ ਪੁੱਠਾ ਪੈਂਦਾ ਭਰਾਵੋ ਫੁੱਲ ਐਂ, ਇਹਦੇ ਵਿੱਚ ਇਕੱਠਾ ਹੋ ਗਿਆ ਨਾ, ਆ ਜੜ ਥੱਲੇ ਆ ਗਈ, ਉੱਤੇ ਮੈਂ ਮੋਮਬੱਤੀ ਧਰਤੀ, ਇਹ ਖੇਡ ਤਿਆਰ ਹੋ ਗਈ। ਕੱਲ੍ਹ ਨੂੰ ਹੋਰ ਜਦੋਂ ਖੇਡ ਦਿਖਾਉ ਨਾ ਸਕੂਲਾਂ 'ਚ ਕਿਤੇ, ਉਹ ਜਵਾਕਾਂ ਨੂੰ ਨਹੀਂ ਪਤਾ ਇਹਦੇ ਵਿੱਚ ਕੀ ਆ, ਮੈਂ ਸ਼ੁਰੂ ਹੋ ਕੇ ਲੈ ਜਾਓ। ਬਾਕੀ ਦੋ ਵਿਆਹ ਨੇ ਭਰਾਵੋ ਮੇਰੇ। ਦੂਜਾ ਵਿਆਹ ਮੈਂ ਇਸ ਕਰਕੇ ਕਰਾ ਲਿਆ ਸੀ, ਮੈਂ ਜੇ ਮੈਨੂੰ ਵੱਡੀ ਕੁੱਟਿਆ ਕਰੂ, ਛੋਟੀ ਹਟਾਇਆ ਕਰੂ, ਤੇ ਉਹ ਇੱਕ ਫੜ ਲੈਂਦੇ ਆ, ਦੂਜੀ ਕੁੱਟਦੀ ਆ। ਇਹਦਾ ਕੰਮ ਹੋ ਗਿਆ ਭਰਾਵੋ ਪੁੱਠਾ। ਜਦੋਂ ਮੈਂ ਦੂਜੀ ਵਾਰ ਮੇਰੇ ਘਰ ਨੂੰ ਲੈਣ ਗਿਆ, ਮੇਰੀ ਸੱਸ ਨੂੰ ਕਿਹਾ ਮੈਂ ਵੀ ਮੈਂ ਮੇਰੇ ਘਰ ਨੂੰ ਲੈਣ ਆਇਆ। ਮੇਰੀ ਸੱਸ ਕਹਿੰਦੀ ਮੈਂ ਨਹੀਂ ਤੋਰਦੀ। ਮੈਂ ਕਿਹਾ ਕਿਉਂ? ਕਹਿੰਦੀ ਅੱਜ ਤਾਂ ਵੀਰਵਾਰ ਆ। ਮੈਂ ਕਿਹਾ ਬੀਬੀ ਹਰੇਕ ਦਿਨ ਦੇ ਮਗਰ ਵਾਰ ਲੱਗਿਆ ਹੁੰਦਾ, ਕੋਈ ਦਿਨ ਨਹੀਂ ਮਾੜਾ ਹੁੰਦਾ, ਬੰਦੇ ਦੇ ਕਰਤੱਵ ਮਾੜੇ ਹੁੰਦੇ ਆ। ਅੱਜ ਮੈਨੂੰ ਛੁੱਟੀ ਆ, ਫਿਰ ਮੈਂ ਕਈ ਦਿਨ ਕੰਮ ਤੋਂ ਨਹੀਂ ਮੁੜਦਾ, ਮੈਂ ਲੈ ਕੇ ਜਾਊਂ। ਕਹਿੰਦੀ ਮੈਂ ਨਹੀਂ ਤੋਰਦੀ। ਮੈਂ ਕਿਹਾ ਕਾਰਨ? ਕਹਿੰਦੀ ਮੇਰੇ ਅੰਦਰ ਦੇਵੀ ਆ, ਮੈਨੂੰ ਅੰਦਰ ਆਵਾਜ਼ ਵੱਜੀ, ਧੀ ਨੂੰ ਵੀਰਵਾਰ ਨਾ ਤੋਰ। ਮੈਂ ਕਿਹਾ ਬੀਬੀ ਕੁੜੀ ਕਿਸਮਤ ਕੁੜੀ ਖੁੱਲੇ ਤੋਂ ਪਤਾ ਲੱਗਦਾ, ਮੈਂ ਲੈ ਕੇ ਜਾਊਂ। ਕਹਿੰਦੀ ਲੈ ਕੇ ਜਾਏਗਾ? ਮੈਂ ਕਿਹਾ ਹਾਂ। ਮੇਰੀ ਸੱਸ ਖੇਡਣ ਲੱਗ ਗਈ, ਸਿਰ ਹਲਾਵੇ, ਬਾਲ ਘੁਕਾਵੇ, ਮੈਨੂੰ ਡਰਾਵੇ। ਕਹਿੰਦੀ ਮੈਂ ਨਹੀਂ ਤੋਰਦੀ, ਮੁੜ ਜਾ। ਮੈਂ ਉੱਠ ਕੇ ਪੁੱਛਿਆ, ਮੈਂ ਕਿਹਾ ਤੂੰ ਕੌਣ ਆ? ਕਹਿੰਦੀ ਮੈਂ ਦੇਵੀ। ਮੈਂ ਵੀ ਭਰਾਵੋ ਖੇਡਣ ਲੱਗ ਗਿਆ, ਮੈਂ ਵੀ ਸਿਰ ਹਿਲਾਇਆ, ਮੈਂ ਵੀ ਸਿਰ ਘੁਕਾਇਆ, ਮੈਂ ਵੀ ਉਹਨੂੰ ਡਰਾਇਆ। ਮੈਂ ਕਿਹਾ ਮੈਂ ਤਾਂ ਲੈ ਕੇ ਜਾਊਂਗਾ। ਮੈਨੂੰ ਕਹਿੰਦੀ ਤੂੰ ਕੌਣ ਆ? ਮੈਂ ਕਿਹਾ ਮੈਂ ਭੈਰੋਂ। ਕਹਿੰਦੀ ਲੈ ਜਾ। ਐਂ ਡਰ। ਅੱਜ ਦਾ ਕੰਮ ਕੱਲ੍ਹ ਤੇ ਨਾ ਛੱਡੋ। ਆਹ ਮੇਰੇ ਕੋਲ ਇੱਕ ਹੁਣ ਰੁਮਾਲ ਆ, ਇਹਦਾ ਮੈਂ ਚੂਹਾ ਬਣਾਉਂਗਾ, ਉਹ ਚੂਹਾ ਭੱਜਦਾ ਗਾ। ਪਹਿਲੀ ਗੱਲ ਤਾਂ ਬਣਾਉਣਾ ਸਿੱਖ ਲਓ। ਇਹਦਾ ਅੱਧ ਕਰ ਲਓ, ਸਿੱਧੀ ਰੱਖ ਲਓ, ਉਹਨਾਂ ਨੂੰ ਨੇੜੇ ਲੈ ਲਓ। ਆਹ ਦੋ ਜਾਨ ਇਹਦੇ ਵਿੱਚ ਢੂਈ ਬਣ ਗਈ, ਮੂੰਹ ਬਣ ਗਿਆ। ਵਿਗਿਆਨ ਕਹਿੰਦਾ ਇਹ ਤੁਰ ਨਹੀਂ ਸਕਦਾ, ਜੋਗੀ ਬਾਬਾ ਕਹਿੰਦਾ ਮੈਂ ਤੋਰੂੰਗਾ, ਵਿਗਿਆਨ ਦਾ ਪਿੱਛਾ ਕਰੂ, ਉਹ ਬਾਬੇ ਨੂੰ ਭਜਾਉਂਦਾ ਕਿਵੇਂ ਆ? ਹੁਣ ਇਹਦੀ ਢੂਹੀ 'ਚ ਹੱਥ ਲਾਉਣਾ ਆਪਾਂ, ਇਹ ਛਾਲਾਂ ਮਾਰੂਗਾ। ਬਸ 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 ਬਸ। ਹੁਣ ਇਹ ਸਿੱਕੋ ਵੀ ਭੱਜਦਾ ਕਿਵੇਂ ਆ? ਹੱਥ ਲਿਆ, ਧਰ ਲਿਆ, ਮੇਰਾ ਉਹਨੇ ਹੋ ਗਿਆ। ਜਦ ਮੈਂ ਥੋੜਾ ਲੈ ਕਰ ਕਰਦਾ, ਉਹ ਚਲਾਕ ਲੋਕ ਥੱਲੇ ਆਪਣੀ ਉਂਗਲ ਨੂੰ ਐਂ ਕਰ ਦਿੰਦੇ ਆ। ਐਂ ਇਹ ਉਂਗਲ ਨੂੰ ਮੈਂ ਐਂ ਕਰੂੰਗਾ, ਇਹ ਉਂਗਲ ਮੈਂ ਕੱਪੜੇ ਤੇ ਮਾਰੂ। ਆ ਦੇਖੋ, ਬਸ ਇੱਥੋਂ ਫੜ ਕੇ ਦੇ ਸਾਡੀ ਦੇਖੋ ਕਿੰਨਾ ਕਿੰਨਾ ਬਣਾ ਦੂਗੀ ਹੈ ਜੀ। ਚੱਲ
ਸੋ ਬਹੁਤ ਮਿਹਰਬਾਨੀ ਭਾਨਾ ਜੀ।
ਉਹ ਚੀਜ਼ ਆਉਂਦੀ ਕਿੱਥੋਂ ਆ, ਉਹ ਮੈਂ ਤੁਹਾਨੂੰ ਸਮਝਾਉਂਗਾ ਭਰਾਵੋ। ਇਹ ਚੀਜ਼ਾਂ ਸਾਰੀਆਂ ਉਹਨਾਂ ਦੇ ਕੋਲੇ ਹੁੰਦੀਆਂ ਨੇ, ਆਪ ਨੂੰ ਦੀਂਦਾ ਕਿਉਂ ਨਹੀਂ? ਹੁਣ ਤੁਹਾਡੇ ਘਰੇ ਕੋਈ ਜੋਗੀ ਬਾਬਾ ਆਉਂਦਾ, ਉਹ ਕਹਿੰਦਾ ਮੈਂ ਤੁਹਾਡੇ ਪੈਸੇ ਦੁੱਗਣੇ ਕਰ ਦੂੰਗਾ। ਕੋਈ ਬਾਬਾ ਪੈਸੇ ਦੁੱਗਣੇ ਨਹੀਂ ਕਰ ਸਕਦਾ ਭਰਾਵੋ। ਕੋਈ ਬਾਬਾ ਕਹਿੰਦਾ ਕਿ ਸੌ ਦਾ ਨੋਟ ਲੈ ਕੇ ਆਓ, ਆ ਲੈ ਬਾਬਾ, ਕਹਿੰਦਾ ਮੈਂ ਦੋ ਸੌ ਰੁਪਇਆ ਬਣਾ ਦੂੰਗਾ। ਕੋਈ ਬਾਬਾ ਬਣਾ ਨਹੀਂ ਸਕਦਾ ਭਰਾਵੋ। ਚੌਵੀ ਸਾਲ ਦੀ ਉਮਰ ਤੱਕ ਬੰਦੇ ਨੂੰ ਖੁਰਾਕ ਲੱਗਦੀ ਆ, ਉਸ ਤੋਂ ਬਾਅਦ ਲੱਗਦੀ ਨਹੀਂ। ਤੀਹ ਸਾਲ ਦੀ ਉਮਰ ਤੱਕ ਬੰਦੇ ਨੂੰ ਅਕਲ ਆਉਂਦੀ ਆ, ਆ ਗਈ ਤਾਂ ਆ ਗਈ, ਉਸ ਤੋਂ ਬਾਅਦ ਆਉਂਦੀ ਨਹੀਂ। ਪੰਜਾਹ ਸਾਲ ਦੀ ਉਮਰ ਤੱਕ ਬੰਦਾ ਪੈਸੇ ਜੋੜਦੇ ਜੋੜਦੇ ਉਸ ਤੋਂ ਬਾਅਦ ਨਹੀਂ ਜੁੜਦੇ। ਤੇ ਹੁਣ ਬਾਬਾ ਕਹਿੰਦਾ ਮੈਂ ਹੁਣੇ ਤਜਰਬਾ ਦਿਖਾਉਣਾ, ਨੋਟ ਲੈ ਕੇ ਆਓ। ਲੈ ਬਾਬਾ, ਉਹਦੇ ਹੱਥ ਵਿੱਚ ਕੁੰਦਾ ਭਰਾਵੋ ਡੰਡਾ, ਡੰਡਾ ਦੇ ਉੱਤੇ ਲਾ ਕੇ ਉਹਨੇ ਦੂਰ ਚਲਾ ਕੇ ਮਾਰਿਆ, ਮੈਂ ਵੀ ਮਾਰਿਆ।
ਐ ਫੜ ਕੇ ਨੋਟ ਜਦੋਂ ਐ ਕਰੂਗਾ, ਫਿਰ ਉਹਦੀ ਤਹਿ ਲਾਊਗਾ। ਉਹ ਪੁੱਛਦਾ, ਬੋਲ ਭਗਤਾ, ਕਿੰਨੀਆਂ ਤਿਹਾਂ ਲੱਗੀਆਂ? ਕਹਿੰਦਾ ਬਾਬਾ ਇੱਕ, ਹੁਣ ਦੋ, ਹੁਣ ਤਿੰਨ, ਹੁਣ ਚਾਰ, ਹੁਣ ਪੰਜ। ਕਹਿੰਦਾ ਭਾਂਜਾ ਭਗਤਾ ਪੰਜ ਫੂਕਾਂ ਮਾਰ। ਸਾਡਾ ਬਾਪੂ ਅਨਪੜ੍ਹ ਸੀ, ਉਹਨੇ ਭਰਾਵੋ ਪੰਜ ਫੂਕਾਂ ਮਾਰੀਆਂ, ਬਾਬੇ ਨੇ ਪੰਜੇ ਤਿਹਾਂ ਖੋਲ ਕੇ ਦਿਖਾਤੀਆਂ। ਲੈ ਨਿਗਾਹ ਰੱਖਿਓ ਭਰਾਵੋ, ਜਿਵੇਂ ਮੈਂ ਖੋਲੂੰਗਾ ਐਂ ਬਾਬਾ ਖੋਲੂਗਾ। ਬਾਬਾ ਕੀ ਕਹਿੰਦਾ? ਕਹਿੰਦਾ ਇੱਕ, ਦੋ, ਤਿੰਨ, ਚਾਰ, ਪੰਜ। ਹੁਣ ਇਹ ਨੋਟ ਬਣ ਕਿਵੇਂ ਗਿਆ, ਤੁਸੀਂ ਸਿੱਖੋ। ਇਹ ਨੋਟ ਉਹ ਜੋਗੀ ਬਾਬੇ ਦੇ ਕੋਲੇ ਹੁੰਦਾ, ਉਹਨਾਂ ਦੀ ਬਾਗਲੀ ਵਿੱਚ ਲੁਕੋਇਆ ਹੁੰਦਾ। ਭਰਾਵੋ, ਮੇਰੇ ਬੈਗ ਵਿੱਚ ਲੁਕੋਇਆਗਾ, ਤੁਸੀਂ ਮੇਰੀ ਤਲਾਸ਼ੀ ਨਹੀਂ ਲੈਤੀ, ਇੰਨਾ ਕੁ ਫਰਕ ਆ। ਅਸੀਂ ਇਹਨਾਂ ਲੋਕਾਂ ਦੀ ਤਲਾਸ਼ੀ ਲੈਂਦੇ ਆ, ਪੁੱਛਦੇ ਆ ਬੋਲ ਕਰੇਗਾ ਕੀ? ਇਹ ਨੋਟ ਭਰਾਵੋ ਇੱਥੇ ਲੁਕੋਇਆ ਹੁੰਦਾ। ਦੇਖੋ, ਇਹ ਨੋਟ ਉਹਦੇ ਇੱਥੇ ਲੁਕੋਇਆ ਸੀ, ਉਹ ਅਦਲਾ ਬਦਲੀ ਕਰ ਗਿਆ। ਸਾਡਾ ਬਾਪੂ ਖੁਸ਼ ਹੋ ਗਿਆ, ਕਹਿੰਦਾ ਭਗਤਾ ਹਜੇ ਨਾ ਖੁਸ਼ ਹੋ, ਉਹ ਤੋਂ ਖੁਸ਼ ਹੋ ਜੀ ਜਦੋਂ ਮੈਂ ਤੇਰੇ ਪੈਸੇ ਦੁੱਗਣੇ ਕਰੂੰਗਾ। ਤੇਰੇ ਘਰੇ ਕਿੰਨੇ ਪੈਸੇ ਪਏ ਨੇ? ਕਹਿੰਦਾ ਬਾਬਾ ਜੀ ਗਰੀਬ ਬੰਦੇ ਆ, ਚਾਰ ਜੀ ਆ, ਐਤਕੀ ਜੀਰੀ ਲਾਈ ਆ, ਚਾਲੀ ਹਜ਼ਾਰ ਰੁਪਇਆ ਕਮਾ ਲਿਆ। ਕਹਿੰਦਾ ਦੁੱਗਣੇ ਕਰਦੇ ਆ? ਕਹਿੰਦਾ ਬਾਬਾ ਕਰ। ਕਹਿੰਦਾ ਚੱਕ ਕੇ ਲੈ ਕੇ ਆਓ। ਉਹਨੇ ਚਾਲੀ ਹਜ਼ਾਰ ਰੁਪਇਆ ਫੜ ਕੇ ਦੇ ਬੈਗ ਵਿੱਚ ਸਿੱਟ ਲਿਆ। ਕਹਿੰਦਾ ਭਗਤਾ ਕੋਈ ਰੰਗ ਕਾਲੇ ਦਾ ਕੱਪੜਾ ਹੈ ਘਰੇ? ਬਾਬਾ ਹੈਗੇ ਆ, ਲੈ ਕੇ ਆਓ। ਕਾਲੇ ਰੰਗ ਦੇ ਕੱਪੜੇ ਵਿੱਚ ਕੋਈ ਚੀਜ਼ ਨਹੀਂ ਦਿੰਦੀ। ਬਾਬੇ ਕੋਲੇ ਜਿਹੜੇ ਕਾਗਜ਼ ਕੱਟੇ ਆ, ਉਹਨੇ ਕਾਗਜ਼ ਬੰਨ੍ਹ ਕੇ ਦੇ ਦੇ, ਸੱਤ ਦੇਤੀਆਂ ਗੰਢਾਂ। ਕਹਿੰਦਾ ਪੇਟੀ ਟਰੰਕ ਦੇ ਵਿੱਚ ਜਾ ਕੇ ਰੱਖ ਦੋ, ਰਾਤ ਦੇ ਸੱਤ ਵਜੇ ਤੋਂ ਬਾਅਦ ਖੋਲ ਕੇ ਦੇਖ ਲਿਓ। ਰਾਤ ਦੇ ਸੱਤ ਵਜੇ ਤੋਂ ਪਹਿਲਾਂ ਪਹਿਲਾਂ ਬਾਬਾ ਪਿੰਡ ਚੋਂ ਭਾਜੂਗਾ। ਉਹ ਠੱਗੀ ਮਾਰ ਗਿਆ ਭਰਾਵੋ। ਐ ਨੋਟ ਰਹਿ ਗਿਆ ਇੱਥੇ, ਆ ਇੱਥੇ ਰਹਿ ਗਿਆ, ਡੰਡਾ ਚੱਕ ਲਿਆ। ਇਹਦੇ ਸਮਝ ਲੈ ਕੇ ਨਾ ਨੋਟ ਸਾਡੇ ਬਾਪੂ ਨੂੰ ਲੋਟ ਨਹੀਂ ਦਿਸਦਾ। ਕਹਿੰਦਾ ਭਗਤਾ ਡੰਡੇ 'ਤੇ ਬੜੀਆਂ ਕਰਾਮਾਤਾਂ ਨੇ, ਇੱਕ ਅਗਲੇ ਪਿੰਡ ਜਾ ਕੇ ਬਣਾ ਕੇ ਆਉਣਾ। ਐ ਗੱਲਾਂ ਕਰਦਾ ਕਰਦਾ ਬਾਬਾ ਲੰਘ ਗਿਆ। ਇਹ ਨੋਟ ਮੇਰੀ ਆ ਭਰਾਵੋ, ਅਸਲੀ ਨੋਟ ਆ। ਮੈਂ ਬੱਚਿਆਂ ਨੂੰ ਪੁੱਛਦਾ ਸਕੂਲਾਂ ਵਿੱਚ, ਬੱਚਿਓ ਅਸਲੀ ਨੋਟ ਦੀ ਨਿਸ਼ਾਨੀ ਕੀ ਆ? ਕਹਿੰਦੇ ਆ ਤਾਰ। ਅਸਲੀ ਨੋਟ ਦੀ ਆ ਨਿਸ਼ਾਨੀ ਆ ਭਰਾਵੋ। ਆ ਜਿਹੜਾ ਗਾਂਧੀ ਆ ਨਾ, ਇਹਨੂੰ ਤਿੰਨ ਵਾਰੀ ਕੰਧ ਤੇ ਦੱਬ ਕੇ ਮਾਰ ਕੇ ਦੇਖੋ। ਆ ਲਓ ਭਰਾਵੋ, ਇਹ ਨੋਟ ਅਸਲੀ ਆ। ਜੇ ਨਕਲੀ ਹੁੰਦਾ ਮਹਾਤਮਾ ਗਾਂਧੀ ਦੀਆਂ ਐਨਕਾਂ ਫੁੱਟ ਜਾਂਦੀਆਂ। ਇਹ ਨਿਸ਼ਾਨੀ।
ਜਿਵੇਂ ਬਾਈ ਆ ਬਾਈ ਮੈਨੂੰ ਕੋਈ ਨੋਟ ਦੇਗਾ ਨਾ ਸੌ ਦਾ, ਇਹ ਨੋਟ ਹੁਣ ਮੈਂ ਕਰੂੰਗਾ ਕੀ? ਮੈਂ ਕਿਸੇ ਪ੍ਰਕਾਰ ਦਾ ਕੋਈ ਨਸ਼ਾ ਨਹੀਂ ਕਰਦਾ। ਮੇਰਾ ਸਰੀਰ ਭਰਾਵੋ ਡਾਕਟਰ ਨੂੰ ਦਾਨ ਕੀਤਾ। ਬਾਕੀ ਦੋ ਵਿਆਹ ਨੇ ਮੇਰੇ, ਤਿੰਨ ਮੇਰੇ ਕੁੜੀਆਂ ਨੇ, ਦੋ ਕੁੜੀਆਂ ਮੈਂ ਵਿਆਹਤੀਆਂ। ਇਹ ਤੇ ਮੈਂ ਕਾਪੀਆਂ ਪੈਨ ਲੈ ਕੇ ਸਕੂਲਾਂ 'ਚ ਬੱਚਿਆਂ ਨੂੰ ਮੁਫਤ ਵੰਡਣੇ ਆ। ਉਹ ਬੱਚਿਆਂ ਨੂੰ ਦੇਊਂਗਾ ਜਿਹੜੇ ਬੱਚੇ ਪੜ੍ਹਨ ਵਿੱਚ ਹੁਸ਼ਿਆਰ ਆ। ਮੈਂ ਸਵਾਲ ਬੋਲੂ, ਇਨਾਮ ਦੇਊਂਗਾ। ਆ ਮੇਰੇ ਬੈਗ ਵਿੱਚ ਕਾਪੀਆਂ ਤੇ ਪੈਨ ਆ। ਸਰ ਜੀ, ਸਰ ਜੀ, ਇੱਕ ਵਾਰ ਮੈਨੂੰ ਨਾ ਪੈਸੇ ਨਾ ਦੇ ਦੇਗਾ, ਕਿਉਂਕਿ ਫਿਰ ਤਾਂ ਬੜਾ ਲੰਮਾ ਸਮਾਂ ਹੋ ਜਾਊਗਾ। ਹੁਣ ਜੇ ਤੁਸੀਂ ਮੇਰੇ ਕੋਲ ਪੈਸੇ ਦੇ ਲੈਣਾ ਤਾਂ ਮੇਰੀ ਲਾਈਨ ਹੀ ਟੁੱਟ ਜਾਂਦੀ ਹੈ, ਠੀਕ ਹੈ ਨਾ? ਮੈਨੂੰ ਖੇਡਣ ਦੀ ਵੱਧ ਭੁੱਖ ਆ। ਤੁਹਾਡੇ ਤੋਂ ਦੋ।